ਇਹ ਪਹਿਲਾ ਕੰਮ ਹੈ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਹੋਵੇ, ਉਹਨਾਂ ਨੂੰ ਪਤਾ ਹੋਵੇ ਕਿ ਜੇ ਅਸੀਂ ਪਨੀਰ ਲੈਣਾ ਹੈਗਾ ਤਾਂ ਕਿਸੇ ਸਰਟੀਫਾਈਡ ਸੋਰਸ ਤੋਂ, ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ, ਉਹਨਾਂ ਤੋਂ ਲੈਣਾ ਚਾਹੀਦਾ। ਜਾਂ ਤੁਸੀਂ ਇਹ ਕੋਈ ਬਹੁਤੀ ਔਖੀ ਚੀਜ਼ ਨਹੀਂ ਹੈ, ਜੇ ਤੁਸੀਂ ਪਨੀਰ ਖਾਣਾ ਤੇ ਘਰੇ ਬਣਾ ਲਓ ਉਹਨੂੰ। ਆਪਣੇ ਆਮ ਲੇਡੀਜ਼ ਜਦੋਂ ਦੁੱਧ ਖਰਾਬ ਹੋ ਜਾਂਦਾ ਸੀ, ਪਨੀਰ ਖੁਦ ਬਣਾਉਂਦੀਆਂ ਸੀ, ਤੇ ਤੁਸੀਂ ਮਿਲਕ ਲੈ ਕੇ ਖੁਦ ਪਨੀਰ ਬਣਾ ਲਓ। ਬਾਜ਼ਾਰ ਤੋਂ ਘੱਟ ਤੋਂ ਘੱਟ ਖਰੀਦੋ, ਉਹਦਾ ਘੱਟ ਤੋਂ ਘੱਟ ਇਸਤੇਮਾਲ ਕਰੋ। ਲੇਕਿਨ ਇਹਦੇ ਨਾਲ ਨਾਲ ਮੈਂ ਜਿਹੜੇ ਜਿਹੜੇ ਫੂਡ ਬਿਜ਼ਨਸ ਆਪਰੇਟਰਸ ਹੈ, ਚਾਹੇ ਉਹ ਵੱਡੀਆਂ ਦੁਕਾਨਾਂ ਵਾਲੇ ਹੋਣ, ਛੋਟੀਆਂ ਵਾਲੇ ਹੋਣ, ਵੀ ਜੇ ਉਹ ਵੀ ਪਨੀਰ ਟੈਸਟ ਕਰਦੇ ਆ ਤਾਂ ਤੁਹਾਡੇ ਸਾਡੇ ਕੋਲ ਫੈਸਿਲਿਟੀ ਹੈ ਕਿ ਤੁਸੀਂ ਸਾਡੀ ਫੂਡ ਸੇਫਟੀ ਵੀ ਜਿਹੜੀ ਔਨ ਵੀਲਸ ਹੈਗੀ ਆ, ਵੈਨ ਮੰਗਾਓ ਤੇ ਉਹਨੂੰ ਟੈਸਟ ਕਰਾ ਲਓ, ਆਪਣੀ ਸੇਫਟੀ ਵਾਸਤੇ ਵੀ ਤੇ ਲੋਕਾਂ ਦੀ ਸੇਫਟੀ ਵਾਸਤੇ ਵੀ। ਇਹ ਜਿਹੜੀਆਂ ਫਿਗਰਸ ਹੈਗੀਆਂ, ਇਹ ਬਹੁਤ ਜ਼ਿਆਦਾ ਮਤਲਬ ਡਿਸਟਰਬੈਂਸ ਹੈਗੀਆਂ। ਇਹਦੇ 'ਚ ਅਸੀਂ ਵੈਸੇ ਵੀ ਜਿਹੜਾ ਤੁਹਾਡੇ ਅਠਾਰਾਂ ਕੁਇੰਟਲ, ਕਦੇ ਮਤਲਬ ਕਿਤੇ ਇੱਕ ਕੁਇੰਟਲ, ਕਿਤੇ ਦੋ ਕੁਇੰਟਲ, ਕਿਤੇ ਤਿੰਨ ਕੁਇੰਟਲ, ਜਿੱਥੇ ਸਾਨੂੰ ਲੱਗਦਾ ਵੀ ਦੇਖਣ ਨੂੰ ਜਿਹੜਾ ਹੈਗਾ ਠੀਕ ਨਹੀਂ ਹੈ, ਉਹਨੂੰ ਅਸੀਂ ਡਿਸਟਰੋਏ ਵੀ ਕਰਦੇ ਹਾਂ।